Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਾ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। Voice Of Batala, Batala ਵਾਸੀਆਂ ਲਈ ਬਣੀ ਵਰਦਾਨ। Voice Of Batala 15,000 ਤੋਂ ਵੱਧ ਬੂਟੇ ਲਗਾ ਕੇ ਬਟਾਲਾ ਵਾਸੀਆਂ ਨੂੰ ਸ਼ੁੱਧ ਆਕਸੀਜਨ ਦੇਣ 'ਚ ਨਿਭਾ ਰਹੀ ਹੈ ਅਹਿਮ ਭੂਮਿਕਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ Voice Of Batala ਨੇ ਕੀਤੀ ਸ਼ਾਸਤਰੀ ਨਗਰ ਦੀਆਂ ਪਾਰਕਾਂ ਅਡਾਪਟ। ਅੱਜ ਸਥਾਨਕ ਬਟਾਲਾ ਵਿਖੇ ਸ਼ਾਸਤਰੀ ਨਗਰ 'ਚ ਐਗਰੀਕਲਚਰ ਡਿਪਾਰਟਮੈਂਟ ਜਿੱਥੇ ਜੰਗਲ ਬਣਿਆ ਹੋਇਆ ਸੀ, ਅੱਜ ਉੱਥੇ Voice Of Batala ਦੇ ਵਲੰਟੀਅਰਸ ਵੱਲੋਂ ਸਵੇਰੇ ਤੜਕਸਾਰ ਪਹੁੰਚ ਕੇ ਉੱਥੇ ਸਫਾਈ ਕੀਤੀ ਗਈ ਤੇ ਆਉਣ ਵਾਲੇ ਦਿਨਾਂ 'ਚ ਬਾਬਾ ਜੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ Voice Of Batala ਵੱਲੋਂ ਲਗਾਏ ਜਾਣਗੇ ਬੂਟੇ। ਉੱਥੇ ਹੀ Voice Of Batala ਦੇ ਪ੍ਰਧਾਨ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਅਤੇ ਡਾਕਟਰ ਬਲਵੰਤ ਸਿੰਘ ਮੱਲੀ ਜੀ ਨੇ ਕਿਹਾ ਕਿ ਸ਼ਾਸਤਰੀ ਨਗਰ ਜੋ ਬਾਬਾ ਜੀ ਦੇ ਵਿਆਹ ਦਾ ਕੇਂਦਰ ਬਿੰਦੂ ਹੈ, ਜਿੱਥੇ ਦੁਕਾਨਾਂ ਲੱਗਦੀਆਂ ਹਨ, ਉੱਥੇ Voice Of Batala ਵੱਲੋਂ ਸ਼ਾਸਤਰੀ ਨਗਰ ਦੀ ਪਾਰਕ ਅਡਾਪਟ ਕਰ ਲਿੱਤੀ ਗਈ ਹੈ। ਉੱਥੇ ਹੀ ਬਹੁਤ ਹੀ ਸੋਹਣੇ ਸੋਹਣੇ ਫਲਦਾਰ ਖੁਸ਼ਬੂਦਾਰ ਪੌਦੇ ਲਗਾ ਕੇ ਪਾਰਕ ਦੀ ਸ਼ਾਨ ਨੂੰ ਹੋਰ ਵੀ ਵਧਾਵਾਂਗੇ। ਉਹਨਾਂ ਕਿਹਾ ਕਿ Voice Of Batala ਵੱਲੋਂ ਬਿਨ ਨਾਗਾ ਸਵੇਰੇ ਤੜਕਸਾਰ Voice Of Batala ਦੇ ਵਲੰਟੀਅਰਸ ਨਾਲ ਡੇਲੀ ਬੂਟੇ ਲਗਾਏ ਜਾ ਰਹੇ ਹਨ ਤੇ ਹਾਲੇ ਤੱਕ 15,000 ਤੋਂ ਵੱਧ ਬੂਟੇ ਲੱਗ ਚੁੱਕੇ ਹਨ। ਉੱਥੇ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਿੱਥੇ ਸਾਨੂੰ ਬੂਟੇ ਲਗਾਉਣੇ ਚਾਹੀਦੇ ਹਨ, ਉੱਥੇ ਹੀ ਉਹਨਾਂ ਦਾ ਧਿਆਨ ਵੀ ਆਪਣੇ ਬੱਚਿਆਂ ਵਾਂਗ ਰੱਖਣਾ ਚਾਹੀਦਾ ਹੈ। ਇਸ ਮੌਕੇ Voice Of Batala ਦੀ ਸਮੁੱਚੀ ਟੀਮ ਜੋ ਬਿਨ ਨਾਗਾ ਸਵੇਰੇ ਤੜਕਸਾਰ ਆਪਣੇ ਬੱਚਿਆਂ ਵਰਗੇ ਪੌਦਿਆਂ ਦੀ ਸੇਵਾ ਕਰਦੀ ਹੈ, ਮੌਜੂਦ ਸੀ। ਆਓ ਤੁਹਾਨੂੰ ਦਿਖਾਵਾਂਗੇ ਉੱਥੇ ਕੋਈ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਡਾਕਟਰ ਬਲਵੰਤ ਸਿੰਘ ਮੱਲੀ। ਹਾਂਜੀ, ਅੱਜ ਬਟਾਲਾ ਨਿਵਾਸੀਆਂ ਵਾਸਤੇ ਇਹ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਵਣ ਮਹਾਉਤਸਵ ਮਨਾਉਂਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਦੇ 578ਵੇਂ ਵਿਆਹ ਪੁਰਬ ਨੂੰ ਸਮਰਪਿਤ ਜੋ ਵਾਇਸ ਆਫ ਬਟਾਲਾ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ ਹੈ, ਇਹ ਇਲਾਕਾ ਖਾਸ ਕਰਕੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਰੌਣਕਾਂ ਦਾ ਕੇਂਦਰ ਬਿੰਦੂ ਹੈ, ਜਿੱਥੇ ਬਹੁਤ ਬਾਜ਼ਾਰ ਲੱਗਦੇ ਹਨ ਤੇ ਬਹੁਤ ਹੋਰ ਮਨ ਪਰਚਾਵੇ ਦੇ ਧਾਰਮਿਕ ਯਾਤਰਾ ਦਾ ਇਹ ਕੇਂਦਰ ਹੈ। ਵਾਇਸ ਆਫ ਬਟਾਲਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਤਕਰੀਬਨ ਸ਼ਾਸਤਰੀ ਨਗਰ ਦੇ ਸਾਰੇ ਪਾਰਕਾਂ ਦੀ ਸਫਾਈ ਕੀਤੀ ਹੈ, ਉਹਨੂੰ ਮੇਨਟੇਨ ਕਰ ਰਹੇ ਹਨ। ਅੱਜ ਵਣ ਮਹਾਉਤਸਵ ਦੇ ਮੌਕੇ ਤੇ ਪੌਦੇ ਲਗਾ ਕੇ ਇਸ ਉਤਸਵ ਨੂੰ ਚਾਰ ਚੰਨ ਲਾ ਰਹੇ ਹਨ। ਬਹੁਤ ਜ਼ਰੂਰਤ ਹੈ ਦਰਖਤ ਲਾਉਣ ਦੀ। ਭਾਰਤ ਦਰਖਤਾਂ ਦੀ ਗਿਣਤੀ ਵਿੱਚ ਦੂਜੇ ਮੁਲਕਾਂ ਤੋਂ ਪਛੜਿਆ ਹੋਇਆ ਹੈ। ਜਿੱਥੇ ਅਮਰੀਕਾ ਵਿੱਚ ਇੱਕ ਵਿਅਕਤੀ ਪਿੱਛੇ 7000 ਰੁੱਖ ਹਨ, ਉੱਥੇ ਭਾਰਤ ਵਿੱਚ ਇੱਕ ਵਿਅਕਤੀ ਪਿੱਛੇ ਕੁਝ ਸੈਂਕੜੇ ਰੁੱਖ ਹੀ ਆਉਂਦੇ ਹਨ। ਪ੍ਰਦੂਸ਼ਿਤ ਹਵਾ ਨੂੰ ਸਾਫ਼ ਕਰਦੇ ਹਨ, ਗਰਮੀਆਂ ਵਿੱਚ ਛਾਂ ਦਿੰਦੇ ਹਨ ਔਰ ਕਈ ਰੁੱਖ ਦਵਾਈਆਂ ਬਣਾਉਣ ਦੇ ਕੰਮ ਵੀ ਆਉਂਦੇ ਹਨ। ਇਸ ਦੇ ਨਾਲ ਇਲਾਕੇ ਦੀ ਹਰਿਆਲੀ ਭਰਿਆਲੀ ਜੋ ਹੈ, ਮਨੁੱਖੀ ਵਾਤਾਵਰਨ ਨੂੰ ਸ਼ੁੱਧ ਬਣਾਉਂਦੀ ਹੈ। ਮਨੁੱਖ ਵਾਸਤੇ, ਮਨੁੱਖ ਤੋਂ ਬਾਅਦ ਉਹਦੀ ਸਹਾਇਤਾ ਲਈ ਰੁੱਖ ਇੱਕ ਵਰਦਾਨ ਹਨ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਸਭ ਧੰਨਵਾਦ ਦੇ ਪਾਤਰ ਹਨ ਜਿਨ੍ਹਾਂ ਨੇ ਵਾਇਸ ਆਫ ਬਟਾਲਾ ਦੇ ਸਾਰੇ ਮੈਂਬਰਾਂ ਨੇ ਇਹ ਯਤਨ ਕੀਤਾ ਹੈ, ਉਪਰਾਲਾ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ, ਜਿਹੜੇ ਮਿੱਤਰ ਇਸ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਹੌਸਲਾ ਵਧਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਇਸ ਆਫ ਬਟਾਲਾ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਜਾਰੀ ਆ, ਜਿਹੜੇ ਦਰਖਤ ਲਾਉਣ ਦੇ, ਕਿਉਂਕਿ ਦਰਖਤ ਹੀ, ਜਿਵੇਂ ਪਹਿਲਾਂ ਦੱਸ ਚੁੱਕੇ ਡਾਕਟਰ ਸਾਹਿਬ, ਕਿ ਦਰਖਤ ਇੱਕ ਵਰਦਾਨ ਹੈ ਤੇ ਇਹ ਸਾਰੀਆਂ ਬਿਮਾਰੀਆਂ ਦੀ ਦੂਰ ਵੀ ਕਰਦੇ, ਜਿੱਥੇ ਉੱਥੇ ਪਾਣੀ ਦੇ ਲੈਵਲ ਨੂੰ ਬਚਾਉਂਦੇ ਆ, ਪ੍ਰਦੂਸ਼ਣ ਨੂੰ ਘੱਟ ਕਰਦੇ ਆ ਤੇ ਧੁੱਪ ਜਿਹੜੀ ਧੁੱਪ ਟੈਂਪਰੇਚਰ ਵੱਧ ਰਿਹਾ, ਉਹ ਨੂੰ ਵੀ ਘੱਟ ਕਰਾਉਂਦੇ ਆ। ਸੋ ਸਾਡਾ ਵਾਇਸ ਆਫ ਬਟਾਲਾ ਵੱਲੋਂ ਇਹੋ ਉਪਰਾਲਾ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਲਗਭਗ 1 ਲੱਖ ਦਰਖਤ ਲਾਉਣਾ। ਆਪਣੇ ਟੀਚੇ ਵੱਲ ਬੜੀ ਜਲਦੀ ਵੱਧ ਰਹੇ ਹਾਂ ਆਪਾਂ। ਤੇ ਅੱਜ ਅਸੀਂ ਜਿਹੜੇ ਇਕੱਠੇ ਹੋਏ ਹਾਂ, ਉਹ ਆਪਾਂ ਐਗਰੀਕਲਚਰ ਦਫ਼ਤਰ ਦੇ ਬਾਹਰ ਬਹੁਤ ਇੱਥੇ ਭੰਗ ਤੇ ਵੀਡਸ ਵਗੈਰਾ ਸੀ, ਉਹਨਾਂ ਨੂੰ ਕੱਟ ਕੇ ਸਫਾਈ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇੱਥੇ ਬੂਟੇ ਲਗਾਉਣੇ ਆ। ਤੇ ਇਹ ਪਾਰਕ ਜਿਹੜੀ ਸਾਹਮਣੇ ਹੈ, ਸ਼ਾਸਤਰੀ ਨਗਰ ਪਾਰਕ, ਇੰਦਰਜੀਤ ਹਸਪਤਾਲ ਦੇ ਸਾਹਮਣੇ, ਇਹਨੂੰ ਆਪਾਂ ਅਡਾਪਟ ਕਰ ਲਿਆ, ਉਹਨੂੰ ਗੋਦ ਲੈ ਲਿਆ ਵਾਇਸ ਆਫ ਬਟਾਲਾ ਨੇ ਤੇ ਇਹਦੀ ਸਜਾਵਟ, ਮੇਨਟੇਨੈਂਸ ਸਾਰੀ ਅਸੀਂ ਕਰਾਂਗੇ। ਤੇ ਦੂਜੀ ਜਿਹੜੀ ਇੰਪਰੂਵਮੈਂਟ ਟਰਸਟ ਦੇ ਸਾਹਮਣੇ ਲੇਨ ਹੈ, ਉਹਨੂੰ ਵੀ ਆਪਾਂ ਗੋਦ ਲੈ ਲਿਆ ਤੇ ਉੱਥੇ ਵੀ ਬੂਟੇ ਲਗਾਵਾਂਗੇ, ਜਿਹੜੇ ਫੁੱਲਾਂ ਡੈਕੋਰੇਟਿਵ ਪਲਾਂਟਸ ਜਿੰਨੇ ਵੀ ਹੈਗੇ ਆਰਨਾਮੈਂਟਸ, ਉੱਥੇ ਲਗਾਵਾਂਗੇ ਤੇ ਵੱਡੇ ਪਲਾਂਟਸ ਵੀ ਲਗਾਵਾਂਗੇ।
ਡਾਕਟਰ ਸਾਹਿਬ, ਕਿੰਨਾ ਟੀਚਾ ਪੂਰਾ ਹੋ ਗਿਆ ਜੀ?
ਮੇਰੇ ਖਿਆਲ 'ਚ 15,000 ਦੇ ਗੇੜ 'ਚ ਪਹੁੰਚ ਚੱਲੇ ਆਪਾਂ। ਅਸੀਂ ਜਿੱਥੇ ਬਾਬੇ ਦੇ ਵਿਆਹ ਦੀ ਉਹਨਾਂ ਨੂੰ ਵਧਾਈ ਦਿੰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ ਕਿ ਬੂਟਿਆਂ ਦੀ ਸਾਂਭ ਸੰਭਾਲ ਵੀ ਉਹਨਾਂ ਦਾ ਫਰਜ਼ ਹੈ, ਉਹਨਾਂ ਦਾ ਅਧਿਕਾਰ ਵੀ ਹੈ। ਜਿੱਥੇ ਉਹਨਾਂ ਦੇ ਅਧਿਕਾਰ ਸਰਕਾਰ ਨੇ ਬਹੁਤ ਦਿੱਤੇ ਆ, ਉੱਥੇ ਉਹਨਾਂ ਦੇ ਫਰਜ਼ ਵੀ ਕੁਝ ਬਣਦੇ ਆ ਜਿਹੜੇ ਕਿ ਉਹਨਾਂ ਨੂੰ ਪਾਲਣੇ ਕਰਨੇ ਚਾਹੀਦੇ ਆ। ਉਹ ਜਿਵੇਂ ਕਿ ਬੂਟਿਆਂ ਨੂੰ ਸਾਂਭ ਸੰਭਾਈ ਕਰਨੀ, ਬੂਟੇ ਲਾਉਣੇ, ਜਿੱਥੇ 1 ਜਾਂ 2 ਫੁੱਟ ਜਗ੍ਹਾ ਮਿਲਦੀ ਆ, ਉੱਥੇ ਬੂਟੇ ਜਿਹੜੇ ਲਗਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਕਿਤੇ ਆਉਂਦੇ ਜਾਂਦੇ ਉਹਨਾਂ ਨੂੰ ਪਾਣੀ ਵੀ ਲਗਾ ਦੇਣਾ ਚਾਹੀਦਾ। ਤੇ ਹਰ ਇਨਸਾਨ ਜਿਹੜਾ ਵਾ, ਉਹ ਇੱਕ ਆਪਣੀ ਉਮਰ ਦੇ ਵਿੱਚ 10 ਬੂਟੇ ਜੇ ਵਰਦਾ ਤੇ ਕਮ ਸੇ ਕਮ ਇੱਕ ਤਾਂ ਉਹਨੂੰ ਜ਼ਰੂਰ ਲਾਉਣਾ ਚਾਹੀਦਾ। ਤੇ ਮਾਹਿਰ ਇਹ ਕਹਿ ਰਹੇ ਆ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਇਹ ਜ਼ਿੰਦਗੀ ਨਹੀਂ ਰਹਿਣੀ, ਸਾਡੇ ਬੱਚੇ ਨਹੀਂ ਰਹਿਣੇ, ਕਿਉਂਕਿ ਟੈਂਪਰੇਚਰ ਇੰਨਾ ਵੱਧ ਜਾਣਾ, 60 ਡਿਗਰੀ ਤੇ ਜਦੋਂ ਚੱਲ ਗਿਆ ਤੇ ਜ਼ਿੰਦਗੀ ਅਸੰਭਵ ਹੈ। ਤੇ ਉਹ ਇੱਕੋ ਇੱਕ ਹੱਲ ਆ, ਬੜਾ ਸੌਖਾ, ਕਿ ਬੂਟੇ ਲਾਓ ਤੇ ਉਹਨਾਂ ਨੂੰ ਪਾਲੋ, ਜੋ ਕਿ ਵਾਇਸ ਆਫ ਬਟਾਲਾ ਕਰ ਰਹੀ ਹੈ। ਕਿਉਂਕਿ ਇਸ ਕੰਮ ਲਈ ਆਪਾਂ ਜਿਹੜੇ ਆ ਬੰਦੇ ਵੀ ਰੱਖੇ ਹੋਏ ਆ, ਜਿਹੜੇ ਤਨਖਾਹਦਾਰ ਬੰਦੇ ਵੀ ਰੱਖੇ ਆ ਇੱਕ ਦੋ, ਉਹ ਕੰਮ ਕਰ ਰਹੇ ਆ, ਸਰਦੀਆਂ 'ਚ ਵੀ ਕਰ ਰਹੇ, ਪਰ ਗਰਮੀਆਂ 'ਚ ਵੀ ਕਰ ਰਹੇ, ਬੂਟਿਆਂ ਦੀ ਦੇਖ ਸੰਭਾਲ ਵੀ ਕਰ ਰਹੇ ਆ। ਉਹ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਅਜੇ ਤੱਕ ਤੇ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।